ਜਾਂ ਪੂਰੇ 50 ਦੀ ਪਾ ਲੈ, ਜਾਂ ਸਿੱਧੀ ਗੱਲ ਆ, ਹੋਰ ਦੱਸ। 55 ਦੀ ਮੰਗਿਆ।
ਤੇਰਾ ਦਿਮਾਗ ਹੱਲ ਗਿਆ ਤੇਰਾ।
ਲੈ, ਮੇਰਾ ਦਿਮਾਗ ਹਿੱਲ ਗਿਆ।
ਆ ਬਾਬਰ ਰਮਜ਼ਾਨ, ਅੱਜ ਕੱਢ ਲਈ ਤਾਂ ਮੇਰੀ ਜਾਨ, ਉਹ ਜਾਨ ਕੱਢ ਲਈ ਓਏ।
ਜਾ ਲੈ ਜਾ।
ਉਰਾ ਫੜ ਇੱਧਰ।
ਲਾ ਲਾ ਲਾ।
ਏ ਇੱਧਰ ਲਿਆ ਖਸਮਾ, ਉਹਦਾ ਮੂਵੀ ਬਣਾਉਣਗੇ ਮੁੰਡੇ।
ਉਹ ਲੈ ਅੱਛਾ ਠੀਕ ਹੈ, ਠੀਕ ਹੈ, ਇੱਧਰ ਆ ਜਾ ਫਿਰ, ਇੱਧਰ ਨੂੰ ਆ ਜਾ।
ਆ ਦੇ ਸਟੀ ਜੀ ਉਰਾਂ।
ਕੋਈ ਨਹੀਂ ਹੁੰਦੇ।
ਲੈ ਫੀਤਾ ਲਾ ਬਈ ਥੱਲੇ, ਆ ਪਾਸਾ ਲਾ ਥੱਲੇ।
ਇਹਨੂੰ ਘੁਮਾ ਦੇ ਇਹਨੂੰ। ਬੱਕਰੀ ਦੀ ਹਾਈਟ
ਵੀ ਬਣਾਓ ਮੁੰਡਿਓ।
ਲਾ ਕੇ 36
ਨਹੀਂ, ਇਹ ਨਹੀਂ ਆਪਣੀ।
ਆ ਇੱਧਰ ਇੱਧਰ ਅੱਗੇ।
36 ਇੰਚ ਦੀ ਬੱਕਰੀ ਜੀ, 36 ਇੰਚ।
36 ਹੈ ਬਈ। ਸ਼ਿੰਗਾਰ ਵਾਲੀ 35 ਤੀ, ਇਹ 36 ਹੈ, 1 ਇੰਚ ਵੱਡੀ ਹੈ ਮਾੜੀ ਜੀ।
ਇਹਨੂੰ ਘੁਮਾ ਦੇ।
ਜਿੰਨਾ ਵੀ ਹੈਗਾ ਸਾਹਮਣੇ ਹੈ ਕਿ ਨਹੀਂ?
ਪੈਸੇ 10 ਵਜਾ ਦੇ ਕਿੰਨੇ ਲੈਣੇ ਨੇ? ਜੇ ਉਹੀ ਟੋਬੇ ਡਾਂਗਾ ਮਾਰਦਾ
ਜਾਇਜ਼ ਦੱਸ ਜੋ ਦੇਣੀ ਤੇ।
ਤੁਸੀਂ ਦੱਸਣਾ ਜੀ, ਮੈਂ ਤਾਂ ਤੁਹਾਨੂੰ ਦੱਸੀ ਜਾਂਦਾ ਜੀ ਸਵੇਰ ਦਾ। ਤੁਸੀਂ ਦੱਸੋ, ਤੁਸੀਂ ਲਾਓ ਤਾਂ ਸਹੀ, ਤੁਸੀਂ ਤਾਂ 1 ਰੁਪਏ ਵੀ ਨਹੀਂ ਲਾਇਆ।
ਰਾਜੂ ਲਾ 25,000।
ਹੈ।
ਲਾ 25,000।
25,000
ਠੀਕ ਹੈ ਜੀ, ਕੋਈ ਨਹੀਂ, 25 ਦਾ ਹੈਗਾ, 25 ਦਾ ਲਈ ਜਾਓ ਯਾਰ।
ਸ਼ੁਰੂ ਕਰ।
ਨਹੀਂ ਨਹੀਂ, ਸਹੀ ਆ ਜੀ, ਕੋਈ ਗੱਲ ਨਹੀਂ।
ਹੌਲੀ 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 ਟਾਈਮ ਪਾਸ ਹੋ ਜੂ।
ਉਹ ਦੇ ਦੇ ਰਾਜੂ।
ਹੈ।
ਨਹੀਂ ਨਹੀਂ, ਕੋਈ ਚੱਕਰ ਨਹੀਂ,
ਇਹਨੂੰ ਕਹਿੰਦਾ ਰਮਜ਼ਾਨ ਨੂੰ ਦੇ ਦੇ ਬੱਕਰੀ, ਕੀ ਹੁੰਦਾ।
ਉਹ ਦੇ ਦਾਂਗੇ ਹੁਣ।
ਉਹ ਮੁੰਡੇ ਨਾਲ ਆ ਮੁੰਡੇ ਨਾਲ
ਚਾਚਾ ਹੱਥੀਂ ਮੰਗਦਾ ਹੋਊਗਾ ਤਾਂ ਦੇਵਾਂਗੇ, ਕਿਉਂ ਨਹੀਂ, ਤੈਨੂੰ ਵੀ ਪਤਾ ਵਾ। ਫੇਰ ਕੀ ਜਦ ਫਿਰ ਤੋਂ ਹੀ ਮੇਰੇ ਗੱਲ ਸੁਣ, ਜਦ ਤੈਨੂੰ ਵੀ ਪਤਾ, ਜਦ ਆਪਣਾ ਪੈਸੇ ਲੱਗ ਜਾਓ ਆਪਾਂ ਮੈਂ ਵੀ ਸੌਦਾ ਹੋ ਜਾਊਗਾ, ਠੀਕ ਹੈ ਕਿ ਨਹੀਂ?
ਆ ਮੁੰਡੇ ਨਾਲ ਮਿੰਟ ਚ ਸੌਦਾ ਹੋ ਗਿਆ। ਨਹੀਂ ਤਾਂ ਨਹੀਂ, ਉਹਨੂੰ ਪਤਾ ਤੇ ਵੀ ਧੱਕਮ ਧੱਕੀ ਵੀ ਹੋ ਜੂ ਰਾਜੂ। ਓਏ ਇਹਨਾਂ ਦੇ ਪਸੰਦ ਹੈ, ਦੇ ਦੇ।
ਉਹ ਦੇ ਦਾਂਗੇ ਆਪਾਂ, ਕਿਹੜਾ ਕਹਿੰਦੇ ਤੈਨੂੰ ਵੇਚਣ ਜਾਂਦੇ ਆ।
ਨਹੀਂ ਫਿਰ ਇਹੋ ਜਿਹੇ ਟਾਈਪ ਦੀ ਇੱਕ ਉੱਥੇ ਖੜੀ ਆ ਭਾਈ, ਉਹ ਦਵਾ ਦੇਣਾ, ਹੋਰ ਤਾਂ ਮੇਰੇ ਵੱਸ ਨਹੀਂ।
ਨਹੀਂ ਨਹੀਂ, ਤੇਰੇ ਖੜੇ ਆ।
ਕਿਉਂ ਸੱਗੀ ਫੁੱਲ ਲਾ ਕੇ ਤਾਂ ਤੋਰੂੰਗਾ ਹੀ ਮੈਂ, ਤੋਰਨੇ ਪੈਣੇ ਨੇ ਹੁਣ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ, ਕੋਈ
ਚੱਲ ਲਾ ਲਾ ਪੈਸੇ ਹੋਰ ਲਾ।
ਲਾ ਲਾ ਦੇ, ਲਾ ਦੇ, ਕੋਈ ਲਾ ਯਾਰ, ਕਿੰਨੇ ਲਾਏ?
ਚੱਕਰ ਨਹੀਂ।
27 ਦੀ ਦਿੰਨੇ, 28 ਦੀ ਦਿੰਨੇ,
ਨਹੀਂ।
ਉਹਨੂੰ ਪੁੱਛੋ।
ਫਿਰ ਹੁਣ ਕੀ ਕਰਾਂ?
ਤੂੰ ਦੱਸ ਨਾ। 30 ਲਾ ਦੇ ਫਿਰ।
ਮੈਂ ਇਧਰ ਦੇਣੀ
ਹਾਂਜੀ,
30 ਲਾ ਦੇ ਫਿਰ।
ਕਿੰਨੇ ਦੀ, ਦੇਣੀ ਕਿੰਨੇ ਦੀ ਹੈ?
ਜਾਂ ਪੂਰੇ 50 ਦੀ ਪਾ ਲੈ, ਜਾਂ ਸਿੱਧੀ ਗੱਲ ਆ, ਹੋਰ ਦੱਸ।
50।
55 ਦੀ ਮੰਗਿਆ।
ਤੇਰਾ ਦਿਮਾਗ ਹੱਲ ਗਿਆ ਤੇਰਾ।
ਲੈ, ਮੇਰਾ ਦਿਮਾਗ ਹਿੱਲ ਗਿਆ। ਦਿਮਾਗ ਮੇਰਾ ਨਹੀਂ ਹਿੱਲਿਆ।
ਅਜੇ 4 ਮਹੀਨੇ ਨੂੰ ਸੂਣੀ ਆ।
ਹਾਂ।
ਇਹ ਸੂਈ ਲੈ ਲਈ ਆਪਾਂ ਤੇ। ਆਹੋ, ਇਹ 4 ਮਹੀਨੇ ਨੂੰ ਸੂਣੀ ਅਜੇ।
ਮਿਲ ਜਾਂਦੀ ਜੀ।
ਨਹੀਂ ਭਾਈ, ਆਪਾਂ ਥੋੜਾ ਬਣਾ ਨਹੀਂ ਪਾਉਂਦੇ, ਮੁੱਲ ਵੀ ਹੋਇਆ
ਉਹ ਆਹ ਤੇ ਆਪਣੇ ਕੋਲ ਵੀ ਖੜੀ ਆ, ਉਹ ਲੈ ਜਾਓ, 35,000 ਦੀ ਸੂਈ ਹੋਈ ਆ। ਠੀਕ ਹੈ ਕਿ ਨਹੀਂ? ਮਗਰ ਪੱਠ ਹੈ ਉਹਦੀ ਵੀ। ਚੀਜ਼ ਬਾਈ ਕੱਲਾ ਨਹੀਂ।
30,000 ਦੀ ਦਿੰਨੇ, ਫਿਰ ਜਾਈਏ, ਪੱਟ ਦੀਏ ਵੀਡੀਓ।
ਮਰਜ਼ੀ ਹੈ ਤੇਰੇ, ਕੋਈ ਨਹੀਂ, ਮਰਜ਼ੀ ਹੈ।
ਕਿੱਥੇ ਕੀ
ਕਰ ਲੈ ਬੋਣੀ, ਅੱਜ ਮੰਦਾ ਹੀ ਹੈ ਹਾਲ।
ਨਹੀਂ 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 ਨਹੀਂ, ਕੋਈ ਨਹੀਂ, ਇਹ ਤਾਂ ਬੰਦਾ ਤੇਜ਼ੀ ਸਦਾ ਹੀ ਚੱਲਦਾ ਰਹਿਣਾ, ਠੀਕ ਹੈ ਕਿ ਨਹੀਂ?
ਕਮਾਲ ਕਰਦਾ ਬੰਦਾ ਕਿੱਡਾ ਕਹੇ।
ਹਾਂ, ਬੰਦਾ ਕਿੱਦਾਂ ਦਾ?
ਤੈਨੂੰ ਤਾਂ ਮੈਂ ਉੱਚਾ ਦੇਖ, ਮੈਂ ਲੈ ਲੈ ਤੈਨੂੰ ਉੱਚਾ ਮੈਂ, ਉੱਚਾ ਮੈਂ।
ਨਹੀਂ ਨਹੀਂ, ਉੱਚਾ ਹੈ, ਮੈਂ ਤੈਨੂੰ ਕਦੇ ਕਿਹਾ ਵਾ? ਸਾਰੇ ਪਾਸੇ ਉੱਚਾ ਹੈ ਬਾਈ।
ਉਹ ਕ੍ਰਿਸ਼ਨ ਨੂੰ ਬੁਲਾ ਲੈ ਜੇ।
ਨਹੀਂ ਨਹੀਂ ਨਹੀਂ, ਸਾਰੇ ਪਾਸੇ ਉੱਚਾ ਹੀ ਆ ਤੂੰ।
ਕ੍ਰਿਸ਼ਨ ਨਾਲ ਖੜ ਕੇ ਵੇਖ, ਉਹਨੂੰ ਫੜ ਲੈ ਨਿੱਕੇ ਜਿਹੇ ਨੂੰ, ਉੱਚਾ ਹੈ ਮੈਂ ਇੱਧਰ ਆ। ਲੱਗੇ ਪਤਾ ਉੱਚੇ ਦਾ।
ਆਪਾਂ ਕੁਸ਼ਤੀ ਕਰ ਲੈਨੇ ਆ। ਆ ਜਾ ਦੋਏ ਭਾਈ,
ਜਵਾਕ ਨੂੰ ਘਰ ਲਾ ਲਿਆ ਮੁੱਕਾ ਉੱਚਾ ਹੈ ਮੈਂ ਵੇਖ।
ਆ ਜਾ।
ਸੌਦਾ ਕਰ ਬੱਕਰੀ ਦਾ।
ਇਹ ਪੁੱਤ ਬੱਕਰੀ ਆ।
32,000 ਦੀ ਵੇਚਤੀ।
ਉਹ ਜਦ ਇਹਨੂੰ ਪਤਾ ਯਾਰ ਜਦ।
ਆ ਲੈ 32 ਦੀ ਵੇਚਤੀ।
ਉਹ ਨਹੀਂ ਚਾਚਾ।
ਹੁਣ ਕੀ ਕਰਾਂ ਲੈ ਸ਼ਿੰਗਾਰ ਭਲਾ ਮੈਂ।
ਉਹ ਚਾਚਾ, ਇੰਨਾ ਫਰਕ ਹੋਊਗਾ, ਤੂੰ ਆਪੇ ਸਿਆਣਾ ਵਾ, ਦੱਸ 55,000 ਦੀ ਦੱਸ ਇੰਨਾ ਫਰਕ ਹੋਊਗਾ?
ਐ ਤਾਂ ਤੂੰ ਲੱਖ ਮੰਗੀ ਜਾਂ ਜਾਣ ਕੇ।
ਨਹੀਂ, ਲੱਖ ਜਿਹਦਾ ਲੱਖ ਹੈਗਾ, ਲੱਖ ਉਹਦੇ ਮੰਗਦੇ ਆ।
ਵੀ ਕਿਤੇ ਤਾਂ ਖੜਨਗੀ।
ਸਾਨੂੰ ਵੀ ਪਤਾ ਵਾ ਹੁਣ ਜਿਹਦੇ ਲੱਖ ਹੈਗਾ ਉਹਦਾ ਲੱਖ ਮੰਗਦੇ, ਠੀਕ ਹੈ ਕਿ ਨਹੀਂ?
ਵੀ ਕਿਸੇ ਟੋਬੇ ਹੀ ਤਾਂ ਡੁੱਬਣਗੀ ਗੋਤਾ ਮਾਰ ਕੇ।
ਉਹਨੇ ਦੀ ਕਰ ਯਾਰ, ਜੇ ਦਿੱਤੀ ਦਿੱਤੀ ਬੱਕਰੀ ਚੰਗੀ ਹੈ।
ਹੈ
ਉਹਨੇ ਦੀ ਕਰਦੀ ਦਿੰਦਾ ਦਿੰਦੇ ਨੇ।
ਜਾ ਹੋ ਗਈ।
ਹਾਂ, ਲੈ ਜਾ ਰਾਜੂ।
ਚੱਕ ਹੋ ਗਈ, ਦੇ ਸਾਈ ਦੇ, ਬਸ ਵੇਚਤੀ।
ਫੜ ਲੈ ਪੁੱਤ, ਆ ਗਿਆ ਹੁਣ ਮੈਂ ਵੀ।
ਚੱਕ।
ਹਾਂ ਹਾਂ, ਦੇ ਦੇ ਮੈਂ
ਹੈਂ?
ਕਿਉਂ?
35,000 ਨੂੰ ਬੱਕਰੀ ਦੇ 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 ਉਹ ਦੇ ਦੇ।
ਸੂਈ ਹੋਈ ਲਈ ਐ। ਹਾਂ, ਖੁਸ਼ ਆ?
ਜਾ ਲੈ ਜਾ ਲੈ। ਕੀ ਬਾਤ ਹੈ ਵੀ।
ਆ ਬਾਬਾ ਰਮਜ਼ਾਨ, ਅੱਜ ਕੱਢ ਲਈ ਤਾਂ ਮੇਰੀ ਜਾਨ।
ਜਾ ਲੈ ਜਾ।
ਉਹ ਜਾਨ ਕੱਢ ਲਈ ਓਏ ਰਮਜ਼ਾਨ ਨੇ।
ਮੈਂ ਇਹ ਗਰੰਟੀ ਹੋਵੇ ਗੱਬਣ ਦੀ।
ਬਾਈ ਚੀਜ਼ਾਂ ਦੇ, ਹਾਂ ਹਾਂ, ਗੱਬਨ ਇਹ ਨਹੀਂ ਹੋਣਾ, ਅਸੀਂ ਬੈਠੇ ਇੱਕ ਦਿਨ ਦਾ ਕੰਮ ਨਹੀਂ ਹੈ, ਸਾਰੇ ਬੈਠੇ, ਇਹਨੂੰ ਵੀ ਪਤਾ ਵਾ।
ਚੀਜ਼ਾਂ ਦੇ ਮੁੱਲ ਲੱਗਦੇ ਨੇ। ਓ ਬਾਈ ਗੱਲ ਸੁਣਾ, ਇਹ ਗੱਲ ਇਹਦੀ ਪੱਕੀ ਐ, ਚੀਜ਼ਾਂ ਤੇ ਮੁੱਲ ਲੱਗਦੇ ਨੇ।
ਹਾਂ, ਚੀਜ਼ਾਂ ਤੇ ਮੁੱਲ ਲੱਗਦੇ ਆ।
ਠੀਕ ਹੈ, ਤੇ ਮੈਂ ਸਹੀ ਹੈ ਗੱਲ।
ਇਹ ਬਰੀਡਾਂ ਦੇ ਕੋਈ ਮੁੱਲ ਨਹੀਂ।
ਕੱਢ ਲਿਆ ਬਾਹਰ।
ਗੁੱਡ ਮੁੱਲ ਨਹੀਂ, ਬਿਲਕੁਲ
ਹਾਂ, ਨਾ ਰਮਜ਼ਾਨ ਦਾ ਮੁੱਲ, ਨਾ ਇਹਦੀ ਟੋਪੀ ਦਾ ਮੁੱਲ,
ਬਿਲਕੁਲ। ਆਪਣਾ ਕੋਈ ਮੁੱਲ ਨਹੀਂ, ਮੁੱਲ ਚੀਜ਼ਾਂ ਦਾ ਹੀ ਆ।
ਮੁੱਲ ਚੀਜ਼ਾਂ ਦਾ।
ਨਹੀਂ ਆਖੇ
ਆਪਣਾ ਵੀ ਕੋਈ ਮੁੱਲ ਨਹੀਂ।
ਰਮਜ਼ਾਨ ਗੱਲ ਹੈ, 10,000 ਵੱਧ ਵਟਣਾ ਸਬਰ ਫੇਰ ਵੀ ਨਹੀਂ ਆਉਂਦਾ।
ਸਬਰ ਨਹੀਂ ਆਉਂਦਾ।
ਹਾਂ, ਬਿਲਕੁਲ, ਉਹ ਤਾਂ ਗੱਲ ਹੈ ਹੀ ਆ।
ਅੱਗੇ ਦਾ ਕਰਾ
ਆਰ ਗੱਲ ਹੋ ਰਿਹਾ ਕਹਿੰਦਾ ਜਿਹਨੂੰ ਸਬਰ ਨਹੀਂ ਉਹਨੂੰ ਕਿਸੇ ਦੀ ਖਬਰ ਨਹੀਂ।
ਹਾਂ, ਇਹ ਨਹੀਂ। ਹਾਂ, ਨਹੀਂ
ਖਬਰ ਨਹੀਂ, ਬਿਲਕੁਲ।
ਤੈ ਸਾਰੇ ਪੰਜਾਬ ਦੀ ਅੱਜ ਖਬਰ ਲੈ ਲਈ ਚੰਡੀਗੜ੍ਹੀਆਂ ਦੀ,
ਸਬਰ ਤਾਂ
ਵੇਖਿਆ ਆ ਕੇ ਫੜਾਂ ਤੇ ਬੱਕਰੀ ਤੇਰੇ ਕੰਨ ਆਸੇ ਫੜਾ ਦੀ, ਐਵੇਂ ਕੱਚੇ ਰੁਪਏ ਲਾਈ ਇਹਨਾਂ ਨੂੰ।
ਚੰਡੀਗੜ੍ਹ ਮੋਹਾਲੀ। ਉਹ ਤਾਂ ਸਾਨੂੰ ਪਤਾ ਹੀ ਸੀ ਵੀ ਕਿੱਥੇ ਜੇ ਕਰਨੀ ਹੈ।
ਹਾਂ, ਉੱਥੇ ਪਹਿਲਾਂ ਹੀ ਮਾਰਿਆ ਗਿਆ ਛੋਟਾ।
ਨਾ ਐ ਨਹੀਂ ਸੋਟਾ ਮਾਰਿਆ ਜਾਂਦਾ, ਐ ਸੋਟਾ ਨਹੀਂ ਮਾਰਿਆ ਜਾਂਦਾ।
ਮੁੜ ਕੇ ਅਗਲਾ ਵੱਧ ਜਾਂਦਾ ਫਿਰ। ਨਹੀਂ ਯਾਰ, ਜਿਹੜਾ
ਕਰਨਾ ਵੇਖ ਲੈ ਤੂੰ।
ਉਹਨੂੰ ਪਤਾ ਰਮਜ਼ਾਨ ਨੂੰ ਵੀ ਸੋਟਾ ਕਿੱਥੇ ਵੱਜੂਗਾ ਚਾਚੇ ਦਾ।
ਮੰਗੇ ਤੇ ਫਿਰ ਥੋੜਾ ਵੱਧ ਹੁੰਦਾ ਜੀ, ਮੰਗੇ ਤੇ ਘੱਟ ਹੋਊਗਾ ਬੰਦਾ।
ਹੈ
ਚੰਗੀ ਹੈ ਆ ਬੱਕਰੀ।
ਆਓ ਬੱਕਰੀ ਹੈ ਜੀ।
ਨਹੀਂ, ਬੱਕਰੀ ਵਧੀਆ ਗੱਬਣ ਵੀ ਹੈਗੀ ਐ।
ਬੱਕਰੀ ਬਾਟ ਬੜੀ ਚੰਗੇ
ਬਾਕੀ ਤੇਰਾ ਨੰਬਰ ਦੇ, ਐ ਕਹਿ ਵੀਡੀਓ ਚ ਖੜ ਜਾ, ਵੀਡੀਓ ਚ ਕਹਿ ਵੀ ਬੱਕਰੀ ਗੱਬਣ ਐ,
ਕੋਈ ਨਹੀਂ, ਕੋਈ ਨਹੀਂ, ਨੰਬਰ ਦੇਖ ਲਓ ਯਾਰ, ਕੋਈ ਗੱਲ ਨਹੀਂ, ਜਦ ਮੈਂ ਉਹੀ ਤੇ ਗੱਬਣ, ਹੁਣ ਜਦ ਗੱਬਣ ਕਹਿ ਕੇ ਦੇ ਦਿੱਤੇ ਫਿਰ ਗੱਬਣ ਹੀ ਆ, ਦੱਸ ਫੰਡਰ।
ਜੇ ਫੰਡਰ ਹੋਈ ਵਾਪਸ ਆਊਗੀ।
ਹਾਂ, ਕੋਈ ਨਹੀਂ, ਸਾਨੂੰ ਵੀਡੀਓ ਬਣਾ ਕੇ ਦਿਖਾ ਦੇਵੇ, ਗੱਲ ਸਹੀ ਕਿ ਨਹੀਂ?
ਹਾਂ ਵੀ ਬੱਕਰੀ ਆਸ ਲੱਗਦੀ ਹੈ।
ਕਈ ਵੇਲੇ ਪਤਾ ਨਹੀਂ, ਪਤਾ ਚੱਕਰ ਕੀ ਹੁੰਦਾ ਮੇਰੀ ਗੱਲ ਸੁਣ, ਕਈ ਵੇਲੇ ਲੋਕ ਕੀ ਕਹਿੰਦੇ, ਗੱਲ ਤਾਂ ਸੁਣ ਲੈ ਮੇਰੀ।
ਦੇ ਗੱਲ ਸੁਣ ਬਈ, ਅੱਜ ਅਗਲੇ ਨੇ ਗਾਰੰਟੀ ਦੇਤੀ। ਦੇਖੂ ਹੋਰ ਸੌਰ ਦਾ ਕਿਸਮਤ ਦਾ, ਉਹ ਕੋਈ ਕਿਸੇ ਦਾ ਜਾਮਨ ਨਹੀਂ, ਉਹ ਰੱਬ ਦੀ ਮਰਜ਼ੀ ਹੈ।
ਹਾਂ, ਕਈ ਵੇਲੇ ਕੀ ਹੁੰਦਾ, ਟੱਕਰ ਟੁੱਕਰ ਮਾਰ ਕੇ ਮੈਲ ਮੇਲ ਛੱਡ ਜਾਂਦਾ, ਮੁੜ ਕੇ ਸਾਫ ਹੁੰਦਾ, ਕਹਿੰਦਾ ਬੱਕਰਾ ਲੱਗਦਾ।
ਹਾਂ ਹਾਂ
ਹਾਂ,
ਹਾਂ,
ਠੀਕ ਹੈ ਕਿ ਨਹੀਂ ਜੀ?
ਸਹੀ ਹੈ, ਸਹੀ ਗੱਲ ਆ।
ਹਾਂ, ਕਈ ਵੇਲੇ ਇਹ ਹਫਤਾ ਦਿਨ ਬਾਅਦ ਐ ਲਾਉਂਦੇ ਆ ਫਿਰ ਵੀਡੀਓ,
ਜਿਹੜਾ ਸੰਭਲਾ ਕੇ ਪਾਈ ਨਹੀਂ ਲੈਣਾ।
ਲੈ ਫੜ ਪੈਸੇ।
ਕਹਿੰਦੇ ਬੇਤਰੇ ਦੇਖਿਆ ਇੱਥੇ ਤੇਰੇ ਸਾਹਮਣੇ।
ਸਹੀ ਹੈ, ਸਹੀ ਹੈ।
ਨਾ ਨਾ ਲੋਟ ਹੈ ਬਸ, ਚੱਕ ਬੱਕਰੀ ਗੱਬਣਾ ਤੇਰੀ। ਹੁਣ ਨੰਬਰ ਦੇ ਦੀ ਚੱਲ ਉਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ,
ਨਾ ਨੰਬਰ ਹੈ ਕੋਈ।
3
ਇਹ ਨਾ ਕੰਮ ਕਰੀ ਖਾਲੀ ਵਾਲਾ ਕਿਤੇ।
4 5
ਨਹੀਂ ਨਹੀਂ, ਖਾਲੀ ਨਹੀਂ ਹੁੰਦੀ।
ਨਹੀਂ ਬੋਲ ਖਾਲੀ ਬਣੀ ਬੱਕਰੀ ਕੋਲ।
6 7, ਨੋਟ ਡਿੱਗਦੇ ਨੇ ਅੱਜ।
ਦੇਖੀ।
8 9 10 34 35।
ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਠੀਕ ਹੈ ਮਹਾਰਾਜ, ਲੈ ਵੀ ਲੈਣ ਦਾ ਵਧੀਆ ਚੀਜ਼ ਆ।
ਠੀਕ ਹੈ।
ਵਾਹ, ਵਧੀਆ
55 ਵਾਲੀ 35 ਚ ਲੈਤੀ ਤੁਹਾਨੂੰ, ਮਾਰਤਾ 20,000 ਚ ਮੁੰਡਾ ਸਿੱਧਾ ਹੀ।
ਐ ਹੁੰਦੇ ਨੇ ਸੌਦੇ।
ਇਹ ਤਾਂ
ਇਹ ਨਹੀਂ ਤੇ ਹੋਰ ਲੈ ਲੈਣੀ ਸੀ, ਹੁਣ ਰੇਟ ਹੀ ਬੜਾ ਮੰਗੀ ਜਾਂਦਾ ਸੀ।
ਇਹ ਮਾਰ ਖਾ ਗਿਆ।
ਬਾਈ ਚੀਜ਼ਾਂ ਦਾ ਰੇਟ ਹੈਗਾ ਵਾ, ਇਹ ਤੁਹਾਨੂੰ ਹੁਣ
ਇਹ ਗੱਲ ਸੁਣ,
ਇਹਦਾ ਬਸ। ਹਾਂ
ਸਹੀ ਮਾਨੇ ਤਾਂ ਪੈਸੇ ਵੀ ਨਹੀਂ ਪੂਰੇ ਆਏ, ਇੱਕ ਬੋਨੀ ਕਰਕੇ ਦੇਤੀ।
ਇਹਦੇ ਨਾਲ ਆਪਾਂ ਇਹਦੇ ਨਾਲ ਆ ਦੇਖੀ, ਉਹ ਇਹਦੀ ਉਹ 70 ਦੀ ਵਿਕਦੀ ਸੀ ਦੇ ਨਾਲ, ਉਹ 70 ਦੀ ਵਿਕਦੀ ਸੀ ਨਾਲ, ਦੋਵਾਂ ਦਾ ਲੱਖ ਕਹਿਤਾ ਤੈਨੂੰ।
ਤੁਹਾਡਾ ਵੀ ਮਨ ਇੱਥੇ ਆਇਆ ਹੋਇਆ ਔਰ ਇੱਕ ਬੋਨੀ ਕਰਕੇ ਦੇਤੀ। ਹਾਂ,
ਹਾਂ ਕਿਹਾ ਹੁਣ।
ਹੋਰ ਵੀ ਪਾਉਣ ਦੇ 10,000, ਮਾਰ ਇਹੀ ਖਾ ਗਿਆ।
ਉਹਨੇ ਉਹ ਬੱਕਰੀ ਥੱਲੇ ਵੀ ਨਹੀਂ ਕੰਡੇ ਕਿ।
ਇਹ ਦੋ ਨਾਲ ਸਿੱਟ ਲਿਆ ਆਪਾਂ ਨੇ ਲਾਣੇਦਾਰਾ। ਆ ਕੱਲੀ 35 ਦੀ ਲੈ ਲਈ, ਨਾਲੇ ਕੋਕਾ ਪੀਸ ਹੈ।
ਇਹ ਵੀ ਸਹੀ ਗੱਲ ਹੈ, ਵਧੀਆ, ਬਹੁਤ ਵਧੀਆ।
ਆਹ ਬੱਕਰੀ ਸਿਰ ਹੈ।
ਇਹ ਦੇ ਵੀ ਆਪਣੇ ਧੱਕੇ ਧੱਕੇ ਲੈ ਦੀ ਇਹਨੂੰ ਸਮਝਾਇਆ,
ਇਹ ਇਹਨੂੰ ਪਤਾ ਵੀ ਦੋ ਹੋ ਗਏ, ਧੱਕਮ ਧੱਕੀ ਹੋਣਗੇ ਹੁਣ ਇਹ।
ਬਾਅਦ ਚ ਜਾਣੇ ਕਿਹੜਾ ਗੱਡੀ
ਇਹਨੂੰ ਸਮਝਾਇਆ ਮੈਂ ਤੇ।
ਲੈ ਇੱਕ ਕੰਮ ਕਰੀ, ਗੱਲ ਸੁਣੋ ਜੀ, ਲਿਖਿਆਈ ਕਰਾ ਦੀ ਇਹਨੂੰ ਆਪਦੇ ਪੱਲਿਓਂ।
ਕੋਈ ਨਹੀਂ, ਕੋਈ ਨਹੀਂ, ਜਦੋਂ ਮਰਜ਼ੀ ਲੈ ਜਾਓ। ਕੋਈ ਨਹੀਂ, ਕਰਾ ਦੇਵਾਂਗੇ, ਕੋਈ ਨਹੀਂ, ਕਰਾ ਦੇਵਾਂਗੇ, ਕਰਾ ਦੇਵਾਂਗੇ, ਕੋਈ ਨਹੀਂ, ਕਰਾ ਦੇਵਾਂਗੇ।
ਉਹ ਨਹੀਂ ਦਿੰਦੇ 100 ਰੁਪਿਆ ਤਾਂ ਤੂੰ ਦੇਈ ਪਈ, ਪਰਚੀ ਕਰਾ ਦੇ।
ਠੀਕ ਹੈ, ਕੋਈ ਨਹੀਂ, ਕਰਾ ਦਾਂਗੇ।
ਕਰਾ ਦੂਗਾ, ਕਰਾ ਦੋਏ ਕਰਾ ਦੇਣਗੇ ਪਰਚੀ, ਤੁਹਾਨੂੰ ਰਸੀਦਾਂ ਮਿਲਣਗੀਆਂ, ਕਰਾ ਦੇ।
ਆ ਕਰਾਤਾ ਜੀ ਸੌਦਾ ਰਾਜੂ ਬਾਈ ਨੇ ਤੁੰਗ ਵਾਲੀ ਮੰਡੀ ਦੇ।